ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਦਰਬਾਰ ਦੇ ਵਿੱਚ ਖਾਸ ਕਿਹੜੀ ਚੀਜ਼ ਹੋਣੀ ਜ਼ਰੂਰੀ ਹੈ ਜੀ, ਜਿਹਦੇ ਬਿਨਾਂ ਦਰਬਾਰ ਅਧੂਰਾ ਹੈ। ਸੋ ਇਹਦੇ ਬਾਰੇ ਆਪਾਂ ਅੱਜ ਵੀਡੀਓ ਰਾਹੀਂ ਗੱਲ ਕਰਨੀ ਹੈ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਪਲੀਜ਼ ਜ਼ਰੂਰ ਸੁਣਨਾ ਜੀ, ਸਮਝਣਾ ਤੇ ਅਮਲ ਕਰਨਾ। ਸੋ ਵੀਡੀਓ ਨੂੰ ਪੂਰੀ ਪਲੀਜ਼ ਜ਼ਰੂਰ ਸੁਣਿਆ ਕਰੋ, ਪੂਰੀ ਵੀਡੀਓ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਜਿਨ੍ਹਾਂ ਨੂੰ ਅੱਜ ਤੱਕ ਕੁਝ ਨਾ ਕੁਝ ਲਾਭ ਵੀਡੀਓ ਰਾਹੀਂ ਮਿਲਿਆ ਹੈ ਤੇ ਉਹ ਅੱਗੇ ਵੀ ਯਕੀਨ ਬਣਾ ਕੇ ਰੱਖਣ ਕਿ ਅਸੀਂ ਜੇ ਇਹ ਕਰਮ ਕਰਾਂਗੇ ਜੋ ਦੱਸੇ ਜਾਂਦੇ ਨੇ, ਇਹਨਾਂ ਗੱਲਾਂ 'ਤੇ ਗੌਰ ਕਰਾਂਗੇ ਤਾਂ ਜ਼ਿੰਦਗੀ ਵਿੱਚ ਸੁੱਖ ਆਉਣਗੇ। ਸੋ ਸੁੱਖ ਆਉਂਦੇ ਜ਼ਰੂਰ ਆ, ਪਰ ਕੋਸ਼ਿਸ਼ ਮਿਹਨਤ ਕਰਨੀ ਪੈਂਦੀ ਆ। ਜਿਵੇਂ ਪੈਸਾ ਕਮਾਉਣ ਲਈ ਅਸੀਂ ਮਿਹਨਤ ਕਰਦੇ ਹਾਂ, ਇਸੇ ਤਰ੍ਹਾਂ ਰੱਬ ਨਾਲ ਜੁੜੇ ਹੋਏ ਕਰਮ ਜਿਹੜੇ ਆ ਉਹ ਕਰ ਲੈਣੇ ਚਾਹੀਦੇ ਆ। ਇਹਨਾਂ ਦੇ ਨਾਲ ਫਿਰ ਉਹ ਮਿਹਨਤ ਦੇ ਵਿੱਚ ਬਰਕਤ ਪੈਂਦਾ। ਜੋ ਅਸੀਂ ਦੁਨਿਆਵੀ ਮਿਹਨਤ ਕਰਦੇ ਹਾਂ, ਉਹ ਮਿਹਨਤ ਦੇ ਵਿੱਚ ਇਹ ਕਰਮਾਂ ਦੇ ਨਾਲ ਬਰਕਤ ਆਉਂਦੀ ਆ ਅਤੇ ਇਨਸਾਨ ਔਰ ਵੀ ਉੱਚਾ ਹੁੰਦਾ ਜਾਂਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਅਮਲ ਕਰਿਆ ਕਰੋ ਜੀ। ਬਾਕੀ ਜੇਕਰ ਕੋਈ ਰੂਹਾਂ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜਨ ਜਾ ਰਹੀਆਂ ਆ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਤੇ ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਮਿਲ ਜਾਣਗੇ ਜੀ। ਸੋ ਬਾਕੀ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਤੁਸੀਂ ਕਿਹਾ ਸੀ ਕਿ ਸਾਵਨ ਮਹੀਨੇ ਦੇ ਬਹੁਤ ਸਾਰੇ ਕਰਮ ਨੇ ਤੇ ਅਸੀਂ ਦੱਸਦੇ ਰਹਾਂਗੇ, ਪਰ ਤੁਹਾਡੀਆਂ ਵੀਡੀਓ ਬਹੁਤ ਘੱਟ ਆਈਆਂ, ਉਡੀਕ ਰਹੀ, ਸੋ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਸੋ ਇਹਨਾਂ ਨੇ ਕਮੈਂਟ ਵਿੱਚ ਇਹ ਸਭ ਕੁਝ ਲਿਖਿਆ ਹੈ। ਸੋ ਇੱਥੇ ਮਾਫੀ ਚਾਹੁੰਦੇ ਹਾਂ ਕਿਉਂਕਿ ਅਸੀਂ ਗੱਲ ਤਾਂ ਕੀਤੀ ਸੀ, ਪਰ ਸਾਨੂੰ ਵੀ ਪਤਾ ਹੈ ਕਿ ਇਹ ਪਿਛਲੇ ਦਿਨਾਂ 'ਚ ਸਾਤੋਂ ਵੀਡੀਓ ਬਹੁਤ ਘੱਟ ਅਪਲੋਡ ਕਰ ਹੋਈਆਂ, ਕਿਉਂਕਿ ਵਕਤ ਨਹੀਂ ਸੀ, ਕੁਝ ਜ਼ਿਆਦਾ ਹੀ ਬਿਜੀ ਸੀ, ਇਸ ਕਰਕੇ ਟਾਈਮ ਨਹੀਂ ਮਿਲਦਾ ਸੀ ਵੀਡੀਓ ਹਰ ਰੋਜ਼ ਪਾਉਣ ਦਾ। ਸੋ ਇਸ ਕਰਕੇ ਵੀਡੀਓ ਘੱਟ ਹੀ ਅਪਲੋਡ ਹੋਈਆਂ। ਸੋ ਅੱਗੇ ਤੋਂ ਕੋਸ਼ਿਸ਼ ਰਹੇਗੀ ਕਿ ਹਰ ਰੋਜ਼, ਵੈਸੇ ਤਾਂ ਹਰ ਰੋਜ਼ ਇੱਕ ਕੋਸ਼ਿਸ਼ ਹੁੰਦੀ ਆ ਕਿ ਵੀਡੀਓ ਅਪਲੋਡ ਕੀਤੀ ਜਾਵੇ, ਪਰ ਕਈ ਵਾਰ ਵਕਤ ਨਹੀਂ ਹੁੰਦਾ, ਸੋ ਇਸ ਕਰਕੇ ਵੀਡੀਓ ਅਪਲੋਡ ਨਹੀਂ ਹੁੰਦੀ ਜੀ। ਸੋ ਬਾਕੀ ਕੋਸ਼ਿਸ਼ ਤਾਂ ਹੁੰਦੀ ਆ ਕਿ ਜੋ ਕਰਮ ਮਨ ਵਿੱਚ ਖਿਆਲ ਆਉਂਦਾ ਹੈ ਉਹ ਵਿਸ਼ਾ ਅਸੀਂ ਤੁਹਾਡੇ ਨਾਲ ਸਾਂਝਾ ਕਰਦਿਆ ਕਰੀਏ। ਸੋ ਬਾਕੀ ਹੋਰ ਵੀ ਕਰਮ ਸੀਗੇ, ਪਰ ਚਲੋ ਕੋਈ ਨਹੀਂ, ਅੱਗੇ ਅੱਗੇ ਬਹੁਤ ਸਾਰੇ ਕਰਮ ਮਾਲਕ ਦੇ ਨਾਮ 'ਤੇ ਕਰਨ ਨੂੰ ਮਿਲਣਗੇ ਜੀ। ਸੋ ਜਿਹੜਾ ਕਰਮ ਤੁਸੀਂ ਸੁਣ ਲੈਂਦੇ ਹੋ ਉਹ ਕਰਮ ਜ਼ਰੂਰ ਕਰ ਲਿਆ ਕਰੋ ਜੀ। ਬਾਕੀ ਜਿੱਥੇ ਸਾਡੇ ਤੋਂ ਮਿਸਟੇਕ ਹੁੰਦੀ ਹੈ ਜੀ, ਅਸੀਂ ਕੋਸ਼ਿਸ਼ ਕਰੀਦੀ ਆ ਕਿ ਹਰ ਇੱਕ ਵਿਸ਼ਾ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਸੋ ਬਾਕੀ ਕਈ ਵਾਰ ਜ਼ਿੰਦਗੀ ਵਿੱਚ ਕੁਝ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਸਮਾਂ ਕੱਢਣਾ ਮੁਸ਼ਕਲ ਹੋ ਜਾਂਦਾ ਹੈ ਜੀ। ਸੋ ਰਿਸ਼ਤੇ ਨਾਤੇ ਵੀ ਦੇਖਣੇ ਪੈਂਦੇ ਨੇ, ਘਰ ਪਰਿਵਾਰ ਵੀ ਦੇਖਣਾ ਪੈਂਦਾ, ਇਸ ਕਰਕੇ ਸਮਾਂ ਨਹੀਂ ਮਿਲਦਾ ਬਹੁਤਾ ਕਈ ਵਾਰ। ਸੋ ਬਾਕੀ ਇੱਥੇ ਇਹੀ ਕਵਾਂਗੇ ਕਿ ਵੀਡੀਓ ਨੂੰ ਸੁਣ ਕੇ ਸਮਝਿਆ ਕਰੋ, ਅਮਲ ਕਰੋ ਅਤੇ ਫਿਰ ਕਰਮ ਕਰੋ। ਸੋ ਜਦੋਂ ਤੁਸੀਂ ਵੀਡੀਓ ਨੂੰ ਸੁਣੋਗੇ ਧਿਆਨ ਦੇ ਨਾਲ ਅਤੇ ਗੱਲ ਸਮਝ ਵਿੱਚ ਆਉਂਦੀ ਆ, ਸਮਝੋਗੇ ਅਤੇ ਫਿਰ ਅਮਲ ਕਰ ਪਾਓਗੇ, ਕਰਮ ਕਰ ਪਾਓਗੇ ਅਤੇ ਕਰਮਾਂ ਦਾ ਹੀ ਫਲ ਮਿਲਦਾ ਹੈ ਜੀ। ਸੋ ਗੱਲ ਨੂੰ ਜੇ ਚੰਗੀ ਤਰ੍ਹਾਂ ਸੁਣਿਆ ਸਮਝਿਆ ਨਾ ਤਾਂ ਫਿਰ ਫਾਇਦਾ ਨਹੀਂ ਹੈ ਜੀ। ਸੋ ਇਸ ਕਰਕੇ ਬਾਕੀ ਇੱਥੇ ਤੁਹਾਡਾ ਧੰਨਵਾਦ ਕਰਦੇ ਹਾਂ ਕਿਉਂਕਿ ਕਮੈਂਟ ਬਹੁਤ ਜ਼ਿਆਦਾ ਤੁਹਾਡੇ ਹੀ ਆਏ ਹੁੰਦੇ ਨੇ ਜੀ। ਸੋ ਸ਼ਾਇਦ ਬਲਜਿੰਦਰ ਹੈ ਨਾਮ, ਇੱਥੇ ਇਸ ਕਮੈਂਟ ਵਿੱਚ ਪੜ੍ਹਿਆ ਨਹੀਂ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਕਈ ਕਮੈਂਟ ਇਹੋ ਜਿਹੇ ਵੀ ਹੁੰਦੇ ਨੇ ਜਿੱਥੇ ਇਹਨਾਂ ਨੇ ਲਿਖਿਆ ਹੁੰਦਾ ਕਿ ਕੱਲ੍ਹ ਦੀਦੀ ਜੀ ਵੀਡੀਓ ਨਹੀਂ ਆਈ ਜਾਂ ਇੰਨੀ ਤਰੀਕ ਨੂੰ ਤੁਹਾਡੀ ਵੀਡੀਓ ਕਿਉਂ ਨਹੀਂ ਆਈ, ਤੁਸੀਂ ਠੀਕ ਹੋ? ਸੋ ਸਿਹਤ ਬਿਲਕੁਲ ਠੀਕ ਹੈ, ਮਾਲਕ ਦੀ ਕਿਰਪਾ ਹੈ। ਬਾਕੀ ਘਰ ਦੇ ਵਿੱਚ ਹੀ ਸਮਾਂ ਨਹੀਂ ਮਿਲਦਾ ਕਈ ਵਾਰ, ਇਸ ਕਰਕੇ ਵੀਡੀਓ ਅਪਲੋਡ ਨਹੀਂ ਹੁੰਦੀ। ਸੋ ਬਾਕੀ ਸ਼ੁਕਰੀਆ, ਧੰਨਵਾਦ ਕਰਦੇ ਆ ਕਿ ਆਪ ਰੂਹਾਂ ਇੰਨਾ ਫਿਕਰ ਕਰਦੀਆਂ ਹੈ। ਬਾਕੀ ਆਪ ਸਭ ਦੀਆਂ ਇਹ ਦੁਆਵਾਂ ਹੈ ਜੀ ਜਿਨ੍ਹਾਂ ਦੀ ਵਜ੍ਹਾ ਨਾਲ ਸਾਡੀ ਜ਼ਿੰਦਗੀ ਬਹੁਤ ਖੁਸ਼ਹਾਲ ਹੈ, ਬਹੁਤ ਕਿਰਪਾ ਹੈ ਮਾਲਕ ਦੀ। ਸੋ ਹਮੇਸ਼ਾ ਹੀ ਪਰਮਾਤਮਾ ਸਭ 'ਤੇ ਵੀ ਕਿਰਪਾ ਬਣਾ ਕੇ ਰੱਖੇ, ਆਪਣੇ ਚਰਨਾਂ ਨਾਲ ਜੋੜ ਕੇ ਰੱਖੇ। ਸੋ ਇਸ ਦੀ ਦੁਆ ਫਰਿਆਦ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਇੱਕ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਵੀਰਵਾਰ ਨੂੰ ਤਾਂ ਅਸੀਂ ਦਰਬਾਰ ਵਿੱਚ ਬੈਠ ਕੇ ਹੀ ਇਬਾਦਤ ਕਰ ਲੈਂਦੇ ਹਾਂ, ਪਰ ਅੱਗੇ ਪਿੱਛੇ ਵੀ ਦਰਬਾਰ ਵਿੱਚ ਬੈਠ ਕੇ ਹੀ ਇਬਾਦਤ ਕਰਨੀ ਜਾਂ ਕਦੋਂ ਵੀ ਕਿਤੇ ਵੀ ਕਰਨੀ ਹੈ। ਸੋ ਦੇਖੋ ਜੀ, ਜਿਹੜਾ ਨਾਮ ਸ਼ਬਦ ਹੁੰਦਾ, ਕਈ ਰੂਹਾਂ ਦਾ ਭੁਲੇਖਾ ਹੁੰਦਾ ਆ ਕਿ ਸਾਡੇ ਗੁਰੂ ਨੇ ਕਹਿ ਦਿੱਤਾ ਕਿ ਸ਼ਾਮ ਨੂੰ ਜਾਂ ਸਵੇਰ ਨੂੰ ਹੀ ਨਾਮ ਸ਼ਬਦ ਸਿਮਰਨਾ ਹੈ, ਪਰ ਨਹੀਂ, ਗੁਰੂ ਇਹ ਆਗਿਆ ਜ਼ਰੂਰ ਦਿੰਦੇ ਆ ਕਿ ਸਵੇਰੇ ਸ਼ਾਮ ਪੰਜ ਦਸ ਮਿੰਟ ਦਾ ਸਮਾਂ ਕੱਢ ਕੇ ਧਿਆਨ ਧਰੋ, ਇਬਾਦਤ ਕਰੋ। ਪਰ ਗੁਰੂ ਇਹ ਵੀ ਕਹਿੰਦੇ ਨੇ ਕਿ ਨਾਮ ਸ਼ਬਦ ਅੰਦਰ ਚੱਲਦਾ ਹੀ ਰਹਿਣਾ ਚਾਹੀਦਾ ਹੈ। ਸੋ ਅੰਦਰ ਨਾਮ ਸ਼ਬਦ ਚੱਲਦਾ ਰਹੇਗਾ ਤੇ ਤੁਸੀਂ ਲਾਹਾ ਖੱਟ ਪਾਓਗੇ। ਕਿਤੇ ਵੀ ਹੋਵੋ, ਚਾਹੇ ਖਾਂਦੇ ਪੀਂਦੇ ਹੋ, ਕੋਈ ਕੰਮ ਕਾਰ ਕਰ ਰਹੇ ਹੋ, ਤੁਰੇ ਫਿਰ ਰਹੇ ਹੋ, ਤੇ ਨਾਮ ਸ਼ਬਦ ਅੰਦਰ ਤੁਹਾਡੇ ਚੱਲਦਾ ਰਹਿਣਾ ਚਾਹੀਦਾ ਹੈ। ਇਹ ਨਹੀਂ ਦੇਖਣਾ ਕਿ ਕਦੋਂ ਅਸੀਂ ਦਰਬਾਰ ਵਿੱਚ ਬੈਠਾਂਗੇ, ਕਦੋਂ ਸਮਾਂ ਕੱਢਾਂਗੇ। ਇੱਦਾਂ ਕਰਦੇ ਕਰਦੇ ਵਕਤ ਨਿਕਲ ਜਾਂਦਾ ਹੈ ਅਤੇ ਨਾਮ ਸਿਮਰਨ ਦਾ ਸਮਾਂ ਹੱਥ ਵਿੱਚੋਂ ਚਲਾ ਜਾਂਦਾ ਹੈ। ਸੋ ਇਸ ਕਰਕੇ ਜਿੱਥੇ ਵੀ ਬੈਠੇ ਮਾਲਕ ਦੀ ਯਾਦ ਆਵੇ, ਕੋਸ਼ਿਸ਼ ਵੱਧ ਤੋਂ ਵੱਧ ਕਰਿਆ ਕਰੋ ਕਿ ਵੱਧ ਤੋਂ ਵੱਧ ਇਹ ਸਮਾਂ ਮਾਲਕ ਲਈ ਕੱਢਣਾ ਆ। ਜਦੋਂ ਵੀ ਮੰਨ ਲਓ ਕਿਤੇ ਵੀ ਬੈਠੇ ਹੋ, ਮੰਨ ਲਓ ਕਿ ਅੱਜ ਤੁਸੀਂ ਇਹ ਵੀਡੀਓ ਨੂੰ ਸੁਣ ਰਹੇ ਹੋ, ਸੁਣਦੇ ਸੁਣਦੇ ਅੰਦਰ ਤੁਹਾਡੇ ਸ਼ਬਦ ਚੱਲਣਾ ਚਾਹੀਦਾ ਹੈ।
ਸੋ ਨਾਮ ਸ਼ਬਦ ਹਮੇਸ਼ਾ ਹੀ ਤੁਰੇ ਫਿਰਦੇ ਕੰਮ ਕਾਰ ਕਰਦੇ ਕਰਦੇ ਰਿਹਾ ਕਰੋ, ਇਹਦਾ ਲਾਭ ਬਹੁਤ ਜ਼ਿਆਦਾ ਮਿਲਦਾ ਅਤੇ ਦੁੱਗਣਾ ਲਾਭ ਉਦੋਂ ਹੋ ਜਾਂਦਾ ਜਦੋਂ ਤੁਸੀਂ ਵੱਖਰਾ ਐਕਸਟਰਾ ਉਹ ਮਾਲਕ ਲਈ ਸਮਾਂ ਕੱਢਦੇ ਹੋ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਅਮਲ ਕਰੋ ਅਤੇ ਜ਼ਿੰਦਗੀ ਖੁਸ਼ਹਾਲ ਹੋ ਜਾਂਦੀ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੇ ਅਤੇ ਲਾਈਕ ਜ਼ਰੂਰ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰੋ। ਸੋ ਹੁਣ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਦਰਬਾਰ ਦੇ ਵਿੱਚ ਖਾਸ ਚੀਜ਼ ਕਿਹੜੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਜਿਹਦੇ ਬਿਨਾਂ ਦਰਬਾਰ ਅਧੂਰਾ ਹੈ। ਪੀਰਾਂ ਦੀ ਸੇਵਾ ਤਾਂ ਕਰ ਰਹੇ ਹੋ, ਗੁਰੂਆਂ ਦੀ ਵੀ ਸੇਵਾ ਕਰ ਰਹੇ ਹੋ, ਸੋ ਚਾਹੇ ਕਿਸੇ ਵੀ ਦੇਵੀ ਦੇਵਤੇ ਦੀ ਸੇਵਾ ਲਾ ਲਓ, ਜਿਹਦੇ ਨਾਮ 'ਤੇ ਮੇਨ ਚਿਰਾਗ ਘਰ ਵਿੱਚ ਲੱਗ ਰਿਹਾ ਆ। ਸਰੂਪ ਚਾਹੇ ਜਿੰਨੇ ਮਰਜ਼ੀ ਰੱਖੇ ਹੋਣ, ਪਰ ਅਹੁਦਾ ਇੱਕ ਨੂੰ ਦਿੱਤਾ ਜਾਂਦਾ, ਇੱਕ ਦੇ ਨਾਮ ਦਾ ਚਿਰਾਗ ਹੁੰਦਾ, ਬਾਕੀ ਸਜਦਾ ਸਲਾਮ ਸਭੀ ਕੋ ਹੁੰਦਾ ਹੈ ਜੀ। ਸੋ ਜਦੋਂ ਤੁਸੀਂ ਇੱਕ ਨੂੰ ਸਜਦਾ ਸਲਾਮ ਕਰਦੇ ਹੋ, ਉਹਦੇ ਨਾਮ ਦਾ ਚਿਰਾਗ ਉਹਦੇ ਦਿਨ 'ਤੇ ਕਰਦੇ ਹੋ, ਤਾਂ ਕਿਤੇ ਨਾ ਕਿਤੇ ਇੱਕ ਗਲਤੀ ਇਨਸਾਨ ਕਰ ਲੈਂਦਾ ਹੈ। ਕੱਲ੍ਹ ਇੱਕ ਕਮੈਂਟ ਸੀ ਇਸ ਵਿਸ਼ੇ 'ਤੇ, ਉਹਨਾਂ ਦਾ ਆਪਾਂ ਅੱਧਾ ਕਮੈਂਟ ਦੱਸਿਆ ਸੀ ਤਾਂ ਅੱਧੇ 'ਤੇ ਸੋਚਿਆ ਸੀ ਇੱਕ ਵਿਸ਼ਾ ਤੁਹਾਡੇ ਨਾਲ ਸਾਂਝਾ ਕਰੀਏ। ਸੋ ਇਹ ਇੱਕ ਚੀਜ਼ ਤੋਂ ਬਗੈਰ ਤਾਂ ਦਰਬਾਰ ਬਹੁਤ ਜ਼ਿਆਦਾ ਅਧੂਰਾ ਹੋ ਜਾਂਦਾ। ਸੋ ਬਾਕੀ ਹੋਰ ਵੀ ਚੀਜ਼ਾਂ ਦੇ ਕਈ ਮਤਲਬ ਕਾਰਨ ਹੁੰਦੇ ਨੇ ਅਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਜ਼ਰੂਰੀ ਹੁੰਦੀਆਂ ਹੈ ਦਰਬਾਰ ਦੇ ਵਿੱਚ ਰੱਖਣੀਆਂ। ਸੋ ਆਪਾਂ ਅਲੱਗ-ਅਲੱਗ ਵੀਡੀਓ ਰਾਹੀਂ ਤੁਹਾਡੇ ਨਾਲ ਗੱਲ ਕਰਦੇ ਜਾਵਾਂਗੇ, ਵੀਡੀਓ ਨੂੰ ਪੂਰੀ ਸੁਣ ਲਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਜਿਵੇਂ ਪੀਰਾਂ ਦਾ ਦਰਬਾਰ ਹੈ ਜਾਂ ਕਿਸੇ ਦੇਵੀ ਦੇਵਤੇ ਦਾ ਹੈ, ਗੁਰੂਆਂ ਦਾ ਬਣਾਇਆ ਹੋਇਆ, ਜੋਤ ਲੱਗ ਰਹੀ ਆ, ਚਿਰਾਗ ਰੋਸ਼ਨ ਹੋ ਰਿਹਾ ਆ, ਅਤੇ ਉਹਨਾਂ ਦੇ ਨਾਮ ਦਾ ਅਸੀਂ ਚਿਰਾਗ ਤਾਂ ਰੋਸ਼ਨ ਕਰ ਰਹੇ ਹਾਂ, ਹੋਰ ਵੀ ਸਾਰੇ ਕਰਮ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਇੱਥੇ ਇੱਕ ਗਲਤੀ ਕਰਕੇ ਬੈਠੇ ਹੋਏ ਹਾਂ, ਕਿਉਂਕਿ ਉਹਨਾਂ ਨੂੰ ਅਸੀਂ ਬੈਠਣ ਨੂੰ
ਕਹਿੰਦੇ ਹੀ ਨਹੀਂ। ਸੋ ਜਦੋਂ ਉਹਨਾਂ ਨੂੰ ਬੈਠਣ ਨੂੰ ਕਹਾਂਗੇ ਨਹੀਂ, ਉਹਨਾਂ ਲਈ ਕੁਝ ਖਾਸ ਇੰਤਜ਼ਾਮ ਨਹੀਂ ਕਰਾਂਗੇ, ਤਾਂ ਫਿਰ ਕਿਵੇਂ ਗੱਲ ਬਣੇਗੀ? ਸੋ ਅਸੀਂ ਪੀਰਾਂ ਫਕੀਰਾਂ ਦੀ, ਆਪਣੇ ਗੁਰੂਆਂ ਦੀ ਸੇਵਾ ਤਾਂ ਕਰਦੇ ਹਾਂ, ਪਰ ਉਹਨਾਂ ਲਈ ਅਗਾਂਹ ਕੁਝ ਸੋਚ ਕੇ ਨਹੀਂ ਰੱਖਦੇ। ਸੋ ਸੇਵਾ ਤਾਂ ਕਰਨੀ ਸ਼ੁਰੂ, ਟਾਈਲਾਂ ਲਗਾ ਦਿੱਤੀਆਂ ਜਾਂਦੀਆਂ ਦਰਬਾਰ ਦੇ ਵਿੱਚ, ਸੋਹਣਾ ਬਣਾਇਆ ਜਾਂਦਾ ਦਰਬਾਰ ਨੂੰ, ਪਰ ਇੱਕ ਚੀਜ਼ ਦੀ ਕਮੀ ਹੋ ਜਾਂਦੀ। ਜਿਵੇਂ ਕਿ ਇਹਨਾਂ ਨੇ ਕੱਲ੍ਹ ਸਵਾਲ ਕੀਤਾ ਸੀ ਸੋ ਕਮੈਂਟ ਦੇ ਵਿੱਚ ਕਿ ਦੀਦੀ ਜੀ ਸਾਡੇ ਆ ਦਰਬਾਰ ਹੈ ਖੇਤਾਂ ਵਿੱਚ ਬਣਿਆ ਹੋਇਆ, ਅਤੇ ਉੱਥੇ ਕੀ ਅਸੀਂ ਦੁੱਧ ਰੱਖ ਸਕਦੇ ਹਾਂ, ਨਾਗਾਂ ਦਾ ਹੈ, ਕੀ ਅਸੀਂ ਉੱਥੇ ਗੱਦੀਆਂ ਰੱਖ ਸਕਦੇ ਹਾਂ? ਸੋ ਕਹਿੰਦੇ ਸੀ ਗੱਦੀ ਅਸੀਂ ਲਗਾ ਸਕਦੇ ਹਾਂ, ਗੱਦੀ ਨਹੀਂ ਹੈ ਦਰਬਾਰ ਵਿੱਚ। ਸੋ ਦੇਖੋ ਜੀ, ਜਦੋਂ ਵੀ ਦਰਬਾਰ ਘਰ ਵਿੱਚ ਬਣਾਉਣਾ ਹੈ, ਚਿਰਾਗ ਰੋਸ਼ਨ ਹੈ, ਪੱਕਾ ਦਰਬਾਰ ਬਣਾ ਦਿੱਤਾ ਗਿਆ ਹੈ, ਜਗ੍ਹਾ ਬਣਾ ਦਿੱਤੀ ਆ, ਅਤੇ ਹੁਣ ਉਹਦੇ ਵਿੱਚ ਇਹ ਬਹੁਤ ਖਾਸ ਜ਼ਰੂਰੀ ਚੀਜ਼ ਹੁੰਦੀ ਆ ਕਿ ਆਸਣ ਲਗਾਉਣਾ। ਸੋ ਚਲੋ ਬਹੁਤਾ ਆਸਣ ਵੱਡਾ ਨਹੀਂ ਤੁਸੀਂ ਲਗਾ ਸਕਦੇ, ਦਰਬਾਰ ਛੋਟਾ ਹੈ ਇਸ ਕਰਕੇ, ਪਰ ਛੋਟੀਆਂ ਗੱਦੀਆਂ ਲੈ ਕੇ ਆਪਣੀ ਜਗ੍ਹਾ ਦੇ ਹਿਸਾਬ ਦੇ ਨਾਲ ਕਿ ਜਿੰਨੀ ਕੁ ਜਗ੍ਹਾ ਹੈ, ਜਿੱਡਾ ਕੁ ਦਰਬਾਰ ਹੈ, ਉਸ ਹਿਸਾਬ ਨਾਲ ਕਰਮ ਕਰ ਲਓ। ਸੋ ਜਿਹਦੇ ਨਾਮ ਦਾ ਚਿਰਾਗ ਲੱਗਾ ਹੋਇਆ ਜੀ, ਉਹਦੇ ਨਾਮ ਦੀ ਗੱਦੀ ਦਰਬਾਰ ਦੇ ਵਿੱਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਨਾਂ ਦਾ ਆਸਣ, ਇਹਨਾਂ ਨੂੰ ਆਸਣ ਕਹਿ ਦਿੱਤਾ ਜਾਂਦਾ, ਜਿੱਥੇ ਬੈਠ ਕੇ ਉਹ ਰੱਬ ਰੱਬ ਕਰਦੇ ਨੇ, ਭਗਤੀ ਕਰਦੇ ਨੇ। ਸੋ ਉਹਨਾਂ ਦੇ ਬੈਠਣ ਲਈ ਅਸੀਂ ਇੰਤਜ਼ਾਮ ਕੀਤਾ ਹੋਇਆ। ਜਿਵੇਂ ਆਪਾਂ ਆ, ਆਪਾਂ ਨੀਚੇ ਨਹੀਂ ਬੈਠਦੇ ਜਾਂ ਕੁਰਸੀ ਲੈਂਦੇ ਹਾਂ, ਬੈੱਡ ਨੇ, ਸੋਫੇ ਨੇ, ਸੋ ਅਲੱਗ ਅਲੱਗ ਚੀਜ਼ਾਂ ਨੇ ਘਰਾਂ ਦੇ ਵਿੱਚ। ਸੋ ਇਸੇ ਤਰ੍ਹਾਂ ਉਹ ਤਾਂ ਹੈ ਹੀ ਸ਼ਹਿਨਸ਼ਾਹ ਪਰਮਾਤਮਾ ਹੈ, ਜਿਹਨੂੰ ਅਸੀਂ ਧਿਆ ਰਹੇ ਹਾਂ, ਜਿਹਨੂੰ ਅਸੀਂ ਸਿਮਰ ਰਹੇ ਹਾਂ, ਜਿਹਦੇ ਨਾਮ ਦਾ ਚਿਰਾਗ ਰੌਸ਼ਨ ਹੈ। ਸੋ ਚਿਰਾਗ ਰੌਸ਼ਨ ਕਰ ਲੈਂਦੇ ਹਾਂ, ਪਰ ਦਰਬਾਰ ਦੇ ਵਿੱਚ ਗੱਦੀ ਨਹੀਂ ਲਗਾਉਂਦੇ। ਸੋ ਉਹਨਾਂ ਦਾ ਆਸਣ ਜ਼ਰੂਰ ਲਗਾਓ। ਉਹਨਾਂ ਨੂੰ ਬੈਠਣ ਨੂੰ ਤੁਸੀਂ ਕਹੋਗੇ, ਬੈਠਣ ਲਈ ਫੁੱਲ ਤਿਆਰੀ ਰੱਖੋਗੇ ਤਾਂ ਉਹ ਮਾਲਕ ਬੈਠ ਕੇ ਸੇਵਾ ਲੈਂਦਾ ਹੈ। ਸੋ ਕਈ ਵਾਰ ਤਾਂ ਇਹੀ ਅੜਚਨ ਆ ਜਾਂਦੀ ਹੈ ਜ਼ਿੰਦਗੀ ਵਿੱਚ, ਸੇਵਾ ਤਾਂ ਕਰਦੇ ਆ, ਬਾਅਦ 'ਚ ਕਹਿੰਦੇ ਨੇ ਕਿ ਘਰ ਵਿੱਚ ਸੁੱਖ ਨਹੀਂ, ਸ਼ਾਂਤੀ ਨਹੀਂ ਹੈ, ਕੋਈ ਟਿਕ ਕੇ ਨਹੀਂ ਬਹਿੰਦਾ। ਸੋ ਇਹ ਵੀ ਥੋੜ੍ਹੇ ਕਾਰਨ ਹੋ ਜਾਂਦੇ ਨੇ। ਸੋ ਉਹਨਾਂ ਦੇ ਬੈਠਣ ਲਈ ਵੀ ਆਸਣ ਹੋਣਾ ਜ਼ਰੂਰੀ ਹੈ ਜੀ। ਜਦੋਂ ਅਸੀਂ ਉਹਨਾਂ ਨੂੰ ਬਿਠਾਵਾਂਗੇ, ਆਵਾਜ਼ ਮਾਰ ਕੇ ਉਹਨਾਂ ਦਾ ਆਸਣ ਲਗਾ ਕੇ, ਤਾਂ ਫਿਰ ਉਹ ਬੈਠ ਕੇ ਸੇਵਾ ਲੈਂਦੇ ਨੇ। ਵਰਨਾ ਫਿਰ ਕਿਸੇ ਦੇ ਨਾ ਕਿਸੇ ਦੇ ਥਰੂ ਕੁਝ ਨਾ ਕੁਝ ਨੁਕਸਾਨ ਹੁੰਦੇ ਰਹਿੰਦੇ ਨੇ। ਘਰ ਦੇ ਮੈਂਬਰਾਂ ਦੀ ਆਪਸ ਵਿੱਚ ਹੀ ਨਹੀਂ ਬਣਦੀ, ਕੁਝ ਨਾ ਕੁਝ ਲਾਗ ਡਾਟ ਹੋਈ ਰਹਿੰਦੀ ਹੈ, ਟਿਕ ਕੇ ਨਹੀਂ ਬਹਿੰਦੇ। ਸੋ ਇਹ ਉਹ ਮਾਲਕ ਦੀਆਂ ਨਿਸ਼ਾਨੀਆਂ ਹੁੰਦੀਆਂ ਹੈ, ਉਹਦੀ ਰੁੰਨ ਦੀਆਂ, ਸੋ ਉਹਦੀ ਨਾਰਾਜ਼ਗੀ ਦੀਆਂ। ਜਦੋਂ ਕੁਛ ਮੰਗਦਾ ਹੈ ਤਾਂ ਕੁਝ ਨਾ ਕੁਝ, ਕਿਉਂਕਿ ਇਹ ਗੱਲਾਂ ਬਹੁਤ ਗਹਿਰਾਈ ਡੂੰਘੀਆਂ ਨੇ ਜੇ ਇਹਨਾਂ ਨੂੰ ਸੋਚਿਆ ਸਮਝਿਆ ਜਾਵੇ। ਸੋ ਜਿਨ੍ਹਾਂ ਦੀ ਤਾਂ ਲੱਗੀ ਹੈ, ਜਿਹੜੇ ਇਹਨਾਂ ਗੱਲਾਂ ਨੂੰ ਸਮਝਦੇ ਨੇ, ਉਹ ਆਸਾਨੀ ਨਾਲ ਸਮਝ ਜਾਣਗੇ ਕਿ ਇਹ ਵਾਕਈ ਗੱਲ ਦਾ ਕੋਈ ਨਾ ਕੋਈ ਮਤਲਬ ਹੈ। ਸੋ ਇਸ ਕਰਕੇ ਜਿਨ੍ਹਾਂ ਦੇ ਵੀ ਘਰਾਂ ਵਿੱਚ ਪੀਰਾਂ ਫਕੀਰਾਂ ਦਾ ਦਰਬਾਰ ਬਣਿਆ ਅਤੇ ਉਹਦੇ ਨਾਮ ਦੀ ਗੱਦੀ ਜ਼ਰੂਰ ਹੋਣੀ ਚਾਹੀਦੀ, ਜਿਹਦੇ ਨਾਮ ਦਾ
ਤੁਸੀਂ ਚਿਰਾਗ ਰੌਸ਼ਨ ਕਰਦੇ ਹੋ। ਸੋ ਉਹੀ ਨਗਮਾ ਪਾ ਕੇ ਦਰਬਾਰ ਦੇ ਵਿੱਚ ਆਸਣ ਜ਼ਰੂਰ ਲਗਾਓ ਆਪਣੇ ਮਾਲਕ ਦਾ, ਸੋ ਬੈਠ ਕੇ ਸੇਵਾ ਲੈਣ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਤੋਂ ਕਈ ਵਾਰ ਸਾਡੇ ਤੋਂ ਬਹੁਤ ਵੱਡੀਆਂ ਗਲਤੀਆਂ ਹੋ ਜਾਂਦੀਆਂ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਜੀ। ਸੋ ਜੋ ਜਾਣੇ ਵਿੱਚ ਗਲਤੀ ਹੁੰਦੀ ਹੈ ਉਹਨੂੰ ਗਲਤੀ ਮੰਨਿਆ ਜਾਂਦਾ, ਜੋ ਅਣਜਾਣੇ ਵਿੱਚ ਗਲਤੀ ਹੋ ਜਾਂਦੀ ਹੈ, ਜਿਹਦੇ ਬਾਰੇ ਪਤਾ ਨਹੀਂ, ਸੋ ਉਹਨੂੰ ਪਰਮਾਤਮਾ ਬਖਸ਼ ਦਿੰਦਾ ਹੈ ਜੀ, ਉਹਨੂੰ ਗਲਤੀ ਨਹੀਂ ਮੰਨਿਆ ਜਾਂਦਾ। ਸੋ ਅਣਜਾਣਪੁਣੇ ਦੇ ਵਿੱਚ ਜੋ ਹੋ ਗਿਆ ਹੋ ਗਿਆ। ਅੱਗੇ ਤੋਂ ਜਿਨ੍ਹਾਂ ਨੇ ਅੱਜ ਇਹ ਵੀਡੀਓ ਸੁਣ ਲਈ ਆ ਤੇ ਅਮਲ ਜ਼ਰੂਰ ਕਰੋ। ਸੋ ਇੱਧਰ ਉੱਧਰ ਵੀ ਪੈਸਾ ਬਹੁਤ ਚੱਲਦਾ ਹੈ, ਕੋਈ ਕਿਸੇ ਦੀ ਸਿਹਤ ਖਰਾਬ ਹੋ ਜਾਂਦੀ ਪਰਿਵਾਰ 'ਚੋਂ,
ਤਦ ਪੈਸਾ ਦਵਾਈਆਂ 'ਤੇ ਲੱਗ ਜਾਂਦਾ ਆ। ਸੋ ਉੱਥੇ ਕੋਸ਼ਿਸ਼ ਕਰੋ ਕਿ ਆਲਸ ਨਹੀਂ ਕਰਨਾ, ਕੋਈ ਘੋਲ ਨਹੀਂ ਕਰਨੀ ਕਿ ਫਿਰ ਲੈ ਆਵਾਂਗੇ, ਕਿਤੇ ਜਾਵਾਂਗੇ, ਜਾਂਦੇ ਆਉਂਦੇ ਕਰਮ ਕਰ ਲਵਾਂਗੇ, ਕੋਈ ਗੱਲ ਨਹੀਂ, ਹੁਣ ਪਤਾ ਲੱਗ ਗਿਆ, ਰੱਖ ਲਵਾਂਗੇ। ਸੋ ਇਸ ਤਰ੍ਹਾਂ ਨਹੀਂ ਕਰਨਾ, ਸਮਾਂ ਕੱਢੋ, ਕੱਢ ਕੇ ਅਤੇ ਇਹ ਕਰਮ ਜ਼ਰੂਰ ਕਰੋ। ਉਹਨਾਂ ਦੇ ਨਾਮ ਦਾ ਆਸਣ ਲਗਾਓ, ਅਰਦਾਸ ਬੇਨਤੀ ਕਰਕੇ ਆਸਣ 'ਤੇ ਬੈਠਣ ਲਈ ਕਹੋ ਆਪਣੇ ਮਾਲਕ ਨੂੰ, ਅਤੇ ਇਹਦੇ ਨਾਲ ਵੀ ਕਈ ਮੁਸ਼ਕਲਾਂ ਦੇ ਹੱਲ ਹੋ ਜਾਂਦੇ ਨੇ ਜੀ। ਸੋ ਉਹ ਵੀ ਆਪਣੇ ਲਈ ਆਸਣ ਦੇਖਦੇ ਨੇ ਕਿ ਅਸੀਂ ਕਿੱਥੇ ਬੈਠੀਏ। ਸੋ ਇਸ ਕਰਕੇ ਉਹ ਮਾਲਕ ਹੈ, ਸ਼ਹਿਨਸ਼ਾਹ ਹੈ, ਸੋ ਉਹਦੇ ਲਈ ਆਸਣ ਹੋਣਾ ਬਹੁਤ ਜ਼ਰੂਰੀ ਹੈ, ਜਿਹਦੀ ਵੀ ਤੁਸੀਂ ਸੇਵਾ ਕਰ ਰਹੇ ਹੋ ਜੀ। ਨਿਗਮਾ ਉਸੇ ਫੱਕਰ ਦਾ ਪਾਉਣਾ ਜਿਹਦੇ ਨਾਮ ਦਾ ਚਿਰਾਗ ਲੱਗਾ ਹੋਇਆ ਹੈ ਜੀ, ਇਸ ਗੱਲ ਦਾ ਧਿਆਨ ਰੱਖਣਾ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।